ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੈ ਬਾਈ ਜਿਹੜਾ
ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਬਾਈ ਤੁਹਾਡਾ ਬਲੌਗ 'ਚ।
ਵਿਆਹ ਦੇ ਵਲੌਗ 'ਚ।
ਵਿਆਹ ਦੇ ਬਲੌਗ 'ਚ ਬੈਠੇ ਆ।
ਹਾਂ ਵਿਆਹ ਦਾ ਵਲੌਗ ਚੱਲਦਾ ਬਾਈ।
ਤੇ ਮੇਲ ਵਾਲਾ ਦਿਨ ਆ ਭਾਈ ਦੁਪਹਿਰ ਦਾ ਟਾਈਮ ਹੋ ਗਿਆ।
ਰੋਟੀ ਪਾਣੀ ਛਕ ਲਿਆ ਬਾਈ।
ਮੈਂ ਤਾਂ 2 ਘੰਟੇ ਸੌਂ ਵੀ ਲਿਆ ਵਿੱਚ ਨੂੰ।
ਸੌਣਾ ਹੀ ਆ ਤੁਸੀਂ ਹੋਰ ਕਾ ਕਰਨਾ ਹੈ?
ਸੁੱਤਾ ਪਿਆ।
ਹਾਂ ਨਾਲੇ ਸੂਕੀ ਜਾਂਦੇ ਖਾ ਕੇ ਸੂਕਣਾ ਹੀ ਇਹਨਾਂ ਨੇ ਹੋਰ ਕਾ ਕਰਨਾ।
ਜੱਦਾ ਖਾ ਕੇ ਜੱਦਾ ਹੀ ਸੁੱਤਾ ਪਿਆ ਚਾਚੇ ਇਹ।
ਉਹ ਰੱਜ ਕੇ ਨਾਲੇ ਮਟਰ ਪਨੀਰ ਨਾਲ। ਹੈ ਕਿ ਨਹੀਂ?
ਮੈਂ ਤਾਂ ਰੋਟੀ ਖਾਧੀ ਓ ਨਹੀਂ ਹਲੇ।
ਹਾਂ ਉਹ ਗੇਰਨਾ ਹੀ ਆ ਉਹਨੇ।
ਹਾਂ ਹੁਣ ਸੂਕਦੇ ਆ।
ਹਲੇ ਪਕੌੜਿਆਂ ਨੇ ਭੁੱਖੀ ਚੜਾਈ ਪਈ ਆ।
ਹੂੰ। ਮੈਂ ਤਾਂ ਟਰੇਲਾ ਤਾਂ ਹੁਣ ਚਲੀ ਗਈ ਟਰੇਲੀ।
ਬੀਜੀ
ਅੱਛਾ।
ਜਾਈਦਾ ਇਹ ਮੈਂ ਹੁਣੀ ਨਿਕਲਿਆ ਇੱਥੇ ਤੇਰਾ ਕੱਖ ਪਾ ਕੇ ਮਾਸੜ ਦੀਆਂ ਮੈਸਾਂ ਨੂੰ।
ਅੱਛਾ ਉਧਰ ਵੀ ਅੱਜ ਡਿਊਟੀ।
ਉਧਰ ਮੈਸਾਂ ਮੇਰੇ ਕੋਲ ਅੱਜ ਉਹਨਾਂ ਦੀਆਂ।
ਅੱਛਾ।
ਡਿਊਟੀ ਸਾਂਭੀ ਵੀ ਭਾਈ ਸਾਡੂ ਦੀ।
ਠੀਕ।
ਹਾਂ ਮੈਂ ਕੱਖ ਪਾ ਕੇ ਮੈਂ ਟਰੇਲਾ ਖੜਾਉਣ ਗਿਆ ਤਾਂ। ਅਜਾ ਟਰੇਲਾ ਖੜਾਇਆ ਹੀ ਆ, ਮੈਂ ਕਿਹਾ ਕਦ ਨੰਬਰ ਲੱਗਦਾ, ਕਹਿੰਦਾ ਭਾਈ ਇੱਕ ਗੱਡੀ ਹੈ।
ਹਾਂ।
ਕਹਿੰਦਾ ਰੋਟੀ ਉਹ ਖਾਣੀ ਹੈ।
ਅੱਛਾ। ਤੇ ਖੜਾ ਕੇ ਆਇਆ ਹੁਣ?
ਉਹ ਕਹਿੰਦਾ ਮੈਂ ਇੰਨੇ ਨੂੰ ਫੋਨ ਆ ਗਿਆ ਇਹਨਾਂ ਦਾ।
ਹਾਂ।
ਕਹਿੰਦਾ ਆ ਜਾ ਕਿੱਥੇ ਹੈ? ਉੱਧਰ ਯਾਰ ਮਾਲ ਦੀ ਗੱਡੀ ਵੀ ਦੀ ਧੌਣ ਵਿਆਹ ਨੂੰ ਜਾਣਾ ਉਹਨਾਂ ਦਾ ਵੀ।
ਮੌਜ ਅੱਛਾ।
ਜਾਣਾ ਤਾਂ ਅਸੀਂ ਵੀ ਸਾਤੇ ਔਖਾ ਹੈ ਕੰਮ ਅੱਜ।
ਹਾਂ।
ਇੱਧਰ ਵੀ ਆ ਹੁਣ।
ਆਇਓ ਇੱਧਰ ਵੀ
ਚੱਲ ਦੇਖੂਗਾ ਪਰਸੋਂ ਨੂੰ ਜੇ ਜਾ ਹੋ ਗਿਆ।
ਆ। ਪਰਸੋਂ ਜਾਇਆ ਕੱਲ ਨੂੰ ਗਾਇਬ ਹੈ।
ਕੱਲ ਨੂੰ ਗਾਇਬ ਹੈ।
ਪਰਸੋਂ ਜਾਇਆ
ਪਰਸੋਂ ਨੂੰ ਦੇਖੂਗਾ ਜੇ ਜਾ ਹੋ ਗਿਆ।
ਹੈ ਦੂਰ ਵੀ ਬਹੁਤ ਆ ਕਹਿੰਦੇ ਬੈਲਟ ਹੈ।
ਬਹੁਤ ਦੂਰ ਇੱਧਰ ਹੈ।
ਸੰਗਰੂਰ ਵੱਲ।
ਦੋ ਢਾਈ ਘੰਟੇ ਲੱਗਦੇ ਜਾਣੇ ਨੂੰ।
ਹਾਂ ਲੱਗ
ਠੀਕ ਨਹੀਂ?
ਕਿੰਦੇ ਦਾ ਵੀ ਫੋਨ ਆ ਲਿਆ।
ਹਾਂ।
ਹਾਂ।
ਬਾੜਾ ਦਾ ਦਿਖਾ ਦੇ ਕਹਿੰਦਾ ਮੈਨੂੰ।
ਮਾੜਾ ਜਿਹਾ
ਦੇਖ ਲੈ।
ਤਾਂ ਰੌਣਕਾਂ ਲੱਗੀਆਂ ਹੋਈਆਂ ਮੈਂ ਬਾੜੇ ਮੈਂ ਪੂਰੀਆਂ।
ਰੌਣਕਾਂ ਲੱਗੀਆਂ ਹੋਈਆਂ ਭਾਈ।
ਕਾ ਆ ਜਾ ਤੇਰੇ ਵਿਆਹ ਵੀ ਉੱਥੀ ਪਕਾਉਣਾ ਆ ਜਾ ਛੇਤੀ। ਆ ਕਿ ਨਹੀਂ?
ਛੇਤੀ ਆ ਜਾ ਛੇਤੀ ਆ ਜਾ।
ਛੇਤੀ ਆ ਜਾ।
ਉਹਦਾ ਕਹਿੰਦਾ ਕਹਿੰਦਾ ਕਰੋ ਤਾਂ ਥਈ ਕਹਿੰਦਾ ਪਕਾ ਤਾਂ ਆਪੇ ਦੇਣਾ ਆਪਾਂ ਨੇ।
ਹੈ?
ਕਰੋ ਤਾਂ ਸਹੀ ਕਹਿੰਦਾ।
ਹਾਂ।
ਹੂੰ। ਕਾ ਆਇਆ ਫਿਰ ਤੂੰ ਦੱਸ ਕੋਸਾ ਹਾਂ ਨਾ ਦੇ ਦੇ ਕਰਾਉਣਾ ਕਿ ਨਹੀਂ ਇੱਧਰ?
ਹਾਂ ਨਾ ਹਾਂ ਕਰੀ ਪਿਓ ਆ।
ਕਦੇ ਕਹਿੰਦਾ ਮੈਂ ਉੱਧਰ ਹੀ ਕਰਾ ਲੈਣਾ।
ਉਧਰ ਕੌਣ ਕਹਿੰਦਾ ਕਰਾਉਣਾ?
ਕਹਿੰਦਾ ਹੈ ਕਹਿੰਦਾ ਇੱਧਰ ਦੇਖ ਲੈਣਾ ਚਾਚੇ ਮੈਂ ਕੋਈ।
ਲੈ ਲੈ ਇੱਧਰ ਕਰਾਉਣਾ ਹੈ।
ਹਾਂ।
ਬੋਲੀ ਦਾ ਸਿੱਖਿਆ ਨਹੀਂ ਉਹਨਾਂ ਹਲੇ ਪੂਰੀ ਇੱਧਰਲੀ।
ਨਹੀਂ ਨਹੀਂ ਆਪਣੇ ਪੰਜਾਬੀ ਬਹੁਤ ਗਏ ਯਾਰ ਉੱਧਰ।
ਆਹ ਪੰਜਾਬੀ ਦਾ ਬਹੁਤ।
ਹਾਂ।
ਪੰਜਾਬੀ ਵਾਧੂ।
ਹੋਰ।
ਇੱਧਰ ਹੀ ਦੇਖਦੇ ਆ ਕੋਈ।
ਹੋਰ ਉੱਧਰ ਕਾਲੇ ਨਾਲ ਕਰਾਉਣਾ ਉਹਨੇ?
ਗੋਰੇ ਆ ਹੁਣ ਅਹ, ਇਟਲੀ ਚ ਕਾਲੇ ਕਿੱਥੇ ਆ?
ਗੋਰੇ ਕਾਲੇ ਦੇ ਗੋਰੇ ਕਾਲੇ ਸਾਰੇ ਹੀ ਜਾਂਦੇ ਹਾਂ।
ਗੋਰੇ ਆ ਜ਼ਿਆਦਾ ਤਾਂ ਗੋਰੇ ਹੀ ਆ।
ਚੱਲਦਾ ਬਾਈ ਪ੍ਰੋਗਰਾਮ। ਉਹ
ਜਲੇਬੀਆਂ ਭ- ਭਰਤਾ ਦੇਖ।
ਚੱਲਦਾ ਪੂਰਾ। ਹੈ?
ਆਹ ਜਲੇਬੀਆਂ ਨਾਲ ਮੰਜਾ ਭਰਤਾ ਪੂਰਾ।
ਮੰਜਾ ਤਾਂ ਭਰਤਾ। ਉਹ ਟਿੱਕੀਆਂ ਕਿੱਥੇ ਤਿਆਰ ਕਰਾਉਂਦੇ ਆ ਹੁਣ?
ਉੱਧਰ ਹੀ ਕਰੂੰਗੇ ਹੁਣ।
ਟਿੱਕੀਆਂ ਦਾ ਇੱਥੇ ਹੀ ਕਰੂੰਗੇ
ਇੱਥੇ ਕਰੂੰਗੇ ਹਜੇ ਤਾਂ ਟਾਈਮ ਹੈ ਟਿੱਕੀਆਂ ਨੂੰ ਸ਼ਾਮ ਨੂੰ ਕਿੱਤੀ ਚਾਹੀਦੀ ਹੈ।
ਅੱਲਾ ਸ਼ਾਮ ਨੂੰ ਚੱਲਣੀ ਐ 7 ਵਜੇ।
ਨਾ ਜਾਣੀ ਕਿ ਆ ਗਏ ਬੰਦੇ ਉਹ।
ਹਾਂ।
ਬੰਦੇ ਆ ਗਏ ਬਣਾਉਣੇ ਵਾਲੇ।
ਹੂੰ।
ਟਿੱਕੀ ਗੋਲ ਗੱਪੇ।
ਅਜਾ ਵੀ ਧੱਕਾ ਪੈਂਦਾ ਰੋਟੀ ਨੂੰ ਜਿੱਦਾਂ ਹੀ।
ਤੇ ਆਏ ਆ ਹੁਣ ਮੰਜੇ ਦੇਣੇ ਵਾਲੇ ਹੁੰਦੇ ਜਿਹੜੇ।
ਜਿਹੜੇ ਮੰਜੇ
ਹਾਂ ਉਹ ਅਗਲਾ ਜਦੇ ਰੋਟੀ ਖਾ
ਮਾਂਜੇ ਵਾਲੇ ਇੱਕ ਇਹਨਾਂ ਦਾ ਸਟਾਫ ਸਟੂਪ ਸਾਰਾ।
ਉਹ ਜਿਹੜਾ ਮਾਂਜੇ ਦੇਣ ਵਾਲਾ ਅਗਲਾ ਜਦੇ ਕਹਿੰਦਾ ਮੇਰੇ ਤੇ ਪ੍ਰਸ਼ਾਦਾ ਛੱਕ ਜਾਉਂਗੇ ਅਗਲਾ ਜਦ ਜਦ ਨਾਲੇ ਪਕੌੜੇ ਨਾਲ ਰੱਜਿਆ ਪਿਆ ਹੁੰਦਾ ਅਗਲਾ ਕਹਿੰਦਾ ਹਾਜ਼ਮ ਆ ਜਾਵੇ।
ਹਾਂ ਬਾਅਦ ਵਿੱਚ ਅਗਲਾ ਚਾਹ ਪਾਣੀ ਭੋਗ ਪੈ ਕੇ ਚਲੇ ਜਾਂਦਾ। ਹਾਂ ਬੈਠੇ ਹੁੰਦਾ ਅਗਲਾ ਚ ਪਕੌੜੇ ਖਾ ਕੇ ਪਾਠ ਪਰ ਬਹਿ ਜਾਂਦਾ ਏ। ਉਹ
ਹੋਰ
ਨਾ ਉਹ
ਹਾਜ਼ਮ ਕਿੱਥੇ ਨੂੰ ਹੋਣੇ ਆ?
ਕਿੱਥੇ ਹੁੰਦੇ ਆ?
ਨਾਲੇ ਜਿਹੜੀਆਂ
ਹਾਂ।
ਹੁਣ ਠੀਕ ਹੈ।
ਹੁਣ ਠੀਕ ਆ।
ਨਾਲੇ ਹੁਣ ਦਿਨ ਵੱਡੇ ਆ, ਹੁਣ ਕਿਹੜੇ ਛੋਟੇ ਦਿਨ ਹੈ।
ਉਹ ਬੀਬੀਆਂ ਪਕੌੜੇ ਖਾ ਕੇ ਯਾਰ ਮਹਾਰਾਜ ਦੇ ਇਹਦੇ ਪਾਠ ਤੇ ਬਾਅਦ ਆਪਣਾ ਸਭ ਘਰ
ਹਾਂ। ਲੰਘ ਜਾਂਦੀ।
ਸਭ ਕਰਾਂਗੇ ਹੁਣ ਅਗਲਾ ਕਹਿੰਦਾ ਮਾਂਜੇ ਲੈ ਕੇ ਆਉਂਗੇ ਵੀ ਆਉਣਾ ਤਾਂ ਇਹੋ ਹੈ।
ਨੂੰ ਲੰਘ ਜਾਂਦੇ ਆ। ਠੀਕ ਆ ਬੰਦੇ ਆ ਉਹਨਾਂ ਨੇ ਛਕ ਲੈਣਾ।
ਹਾਂ।
ਜਾਂ ਜਨਾਨੀਆਂ ਨੇ ਦੁਆਰੇ ਮਾਂਜਾ ਫਿਰ ਅਗਲੇ ਛੱਕ ਕੇ ਰੋਟੀ ਲੰਘ ਜਾਂਦੀ ਸਭ।
ਹੁਣ ਡੀਸੀ ਨੂੰ ਵੀ ਭੇਜਣਾ ਪੈਣਾ ਵੀ ਇੱਕ ਉਹ ਪਾ ਕੇ ਲਿਆ ਬੂੰਦੀ ਗਲਾਸ ਮਾ ਦੋ ਰੋਟੀਆਂ ਮਟਰ ਪਨੀਰ ਦੀ ਸਬਜ਼ੀ।
ਹਾਂ।
ਇੰਨੀ ਬੂੰਦੀ ਵਾਲੇ ਪੀਣੇ ਵਾਲੇ ਨਹੀਂ ਪੀਂਦੇ ਜਿੰਨੇ ਤੁਸੀਂ ਬੂੰਦੀ ਨੂੰ ਕਿਹੜੇ ਬੰਨੇ ਪਏ ਆ ਇੰਨੇ ਉਹ ਇਹ ਕਹੀਏ ਸਾਲਾ ਬੋਲ ਬੈਠ ਗਿਆ ਬੋਲ ਬੈਠ ਗਿਆ ਬੈਠਣਾ
ਇਹਨੇ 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 ਉਹ ਅੱਜ ਤਾਂ ਖਾ ਕੇ ਆਏ ਆ।
ਮੈਂ ਤਾਂ ਖਾਧਾ ਹੀ ਨਹੀਂ ਹਲੇ ਕੁਛ।
ਹੀ ਆ ਫਿਰ ਹੈ
ਖਾਧੀ ਨਹੀਂ ਮੈਂ ਤਾਂ ਹਲੇ ਖਾਣੀ ਰੋਟੀ।
ਖਾ ਕੇ ਆ ਚੌਲ ਚੌਲ ਬੜੇ ਟੇਸਟੀ ਬਣੇ ਪਏ ਆ।
ਹਾਂ ਉਹ ਖਾਇਆ
ਚੌਲ ਚੌਲ ਬਹੁਤ ਸਵਾਦ ਆ।
ਹਾਂ। ਵਿੱਚ
ਚੌਲ ਸਾਡੇ ਕੋ
ਵਿੱਚ ਕਾਜੂ ਕੁਜੂ ਬਹੁਤ ਕੁਛ ਪਾਇਆ ਕੱਲੂ ਨੇ ਬਾਈ।
ਵਿੱਚ ਕਾਜੂ ਕਾਜੂ ਕੁਜੂ ਪਾਇਆ ਵਾ।
ਕਾਜੂ ਮਸ਼ਰੂਮ
ਹਾਂ।
ਕੱਲੂ ਦੇ ਪਕੌੜੇ ਖਾਣੇ ਵਾਲੇ ਬਾਈ
ਪਨੀਰ।
ਕੱਲੂ ਬਾਈ ਵਧੀਆ ਬਣਾਉਂਦਾ।
ਇਹ ਕੱਲੂ ਦੇ ਪਕੌੜੇ ਬਹੁਤ ਪਤਾ ਨਹੀਂ
ਤੈਂ ਤੈਂ ਭੁੱਖਾ ਮਰ ਜਾਣਾ
ਜਲੇਬੀ ਬਹੁਤ ਸਵਾਦ ਆ।
ਹੂੰ
ਜਲੇਬੀ ਬਹੁਤ ਸਵਾਦ ਆ।
ਜਲੇਬੀਆਂ ਵਧੀਆ।
ਕੱਢਦਾ ਜਾਂ ਜਲੇਬੀਆਂ ਪਕੌੜੇ ਕੱਢਦਾ ਹੁਣ
ਜਲੇਬੀਆਂ ਕੱਢਤੀਆਂ ਪਕੌੜੇ ਲੱਗਿਆ
ਲੱਗਿਆ ਵਾ।
ਨਿਬੜ ਗਿਆ ਜਲੇਬੀਆਂ ਦਾ ਤਾਂ।
ਕੱਢ ਉਹ ਉਹ ਆਏ ਹੋਣੇ ਬੰਦੇ ਆਏ ਹੋਣੇ ਕੋਈ ਪਕੌੜੇ ਕੱਢਣ ਲੱਗਿਆ ਉਹਨਾਂ
ਸਟਾਫ ਵਾਲੇ ਆਏ ਹੋਣੇ ਕੋਈ।
ਅੱਛਾ ਅੱਛਾ
ਪਕੌੜੇ ਲੱਗਿਆ ਕੱਢਣ ਉਹਦੇ ਬਾਅਦ ਜਲੇਬੀ ਹਾਂ ਹਾਂ।
ਇਕੱਠ ਬਹੁਤ ਇਹਨਾਂ ਦੇ ਵੀ ਹਨਾ ਇਕੱਠ ਬਹੁਤ ਹੈ ਇਹਨਾਂ ਦੇ
ਪੂਰਾ ਦਾ ਹਲੇ ਮੈਨੂੰ ਕੱਲ ਨੂੰ ਕਹਿੰਦਾ
ਤਿੰਨ ਸੌ ਸਾਢੇ ਤਿੰਨ ਸੌ ਬੰਦਾ ਤਾਂ ਚਾਰ ਸੌ ਤੱਕ।
ਸੌ ਖੰਡ ਵਾਲੀ ਦਾ ਬੜਾ ਧੱਕਾ ਪੈਂਦਾ ਜਾਂ ਵੀ ਹੁਣ ਤਾਂ ਹੀ ਸਵੇਰ ਦਾ ਹੈ ਹਲਾ ਜਦੋਂ ਜਾ ਜਾ ਕੇ ਨਿਕਲੀ ਜਾਂਦਾ ਜਦੀ ਗੱਲ ਦੀ ਗੱਲ ਅਗਲਾ
ਪੂਰਾ ਹੀ ਪੂਰਾ।
ਤਾਂ ਨਹੀਂ ਪਤਾ
ਖੜਦੇ ਨਹੀਂ ਹੈਗੇ ਤਾਂ ਨਹੀਂ ਪਤਾ
ਕਹਿੰਦਾ ਤਾਂ ਮੈਨੂੰ ਕੱਲ ਕਹਿੰਦਾ ਆਪਾਂ ਨੇ ਜਵਾਬ ਨਹੀਂ ਦਿਆ ਕਿਸੇ ਨੂੰ ਸਭ ਨੂੰ ਸੁਨੇਹਾ ਦਿੱਤਾ ਵੀ ਭਾਈ ਆਓ।
ਹੂੰ ਨਾ ਨਾ ਠੀਕ ਹੈ
ਤਾਂ ਨਹੀਂ ਪਤਾ ਲੱਗਦਾ।
ਨਾ ਵਧੀਆ। ਚਾਹੀਦਾ ਹੀ ਆਏ ਆ ਬਾਈ।
ਵਧੀਆ ਵਧੀਆ ਇੱਕ ਨਹੀਂ ਚੱਲਦਾ ਕੰਮ
ਹਾਂ। ਤੇ ਅਗਲੇ ਦੇ ਵੀ ਤਾਂ ਹੀ ਆ ਹੁੰਦਾ
ਹਾਂ
ਹੂੰ।
ਜੇ ਅਗਲਾ ਆਉਂਦਾ ਆਪਣੇ।
ਜੱਗਾ ਦਾ ਕਹਿੰਦਾ ਦੇ ਕੇ ਲੱਗ ਗਿਆ ਉਹਦਾ ਲੱਗਦਾ ਵੈਸੇ ਸਿੰਮੇ ਦਾ ਉਹਨੇ
ਅੱਛਾ।
ਹੈਗਾ 100 230 ਤੂੰ ਦੇ ਗੇੜ
ਕਹਿੰਦੇ ਬੈਠ ਗਿਆ ਦਾ ਟਰਾਲਾ ਹੈ।
ਬਾਈ ਕਿਆ ਪਤਾ ਲੱਗਦਾ ਕਿੱਥੇ ਕਿੱਥੇ ਮਸਕੀਰ ਨਿਕਲੇ ਆਪਣੀ ਸਾਲੀ ਪੁਰਾਣੀ ਮਸਕੀਰ ਨੂੰ ਵੀ ਬੈਠ ਗਿਆ ਨਾਲੇ ਟਰੇਲੇ ਉੱਥੇ ਹੌਲੇ ਦਾ ਕੱਢੀ ਉਹਨਾਂ ਨੇ ਭਾਰਾ ਬੈਠ ਗਿਆ
ਅੱਛਾ। ਹਾਂ ਦੁਬਾਰਾ ਬੈਠ ਗਿਆ। ਇੰਨਾ ਵਜਨ ਲੱਗਿਆ ਨੀ।
ਉਹ ਤੁਸੀਂ ਵੀ ਸਿੱਟ ਲਓ ਕਾ ਸਿੱਟਣਾ ਤੁਸੀਂ ਹੈ ਅੱਛਾ ਉਹ ਦੂਆ ਕਹਿੰਦਾ ਮੇਰੀ ਪਰਚੀ ਲੈ ਲਓ ਦੇ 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 ਦੋ ਕਿਸੇ ਨੂੰ ਕਹਿੰਦਾ ਜੀ ਸਾਹਿਬ ਦੀ ਉਹ ਕੱਲ ਇੱਥੇ ਗੁਰਮੁਖ ਨੂੰ ਕਹਿੰਦਾ ਹੈ
ਅੱਜ ਆਈ ਪਰਚੀ ਯਾਰ। ਅੱਜ ਆਈ ਪਰਚੀ ਤਾਂ ਅੱਜ ਆਈ। ਦਵਾ ਦੇ ਮੈਨੂੰ। ਹਾਂ। ਉਹ ਫਾਲਤੂ ਕਰਾਈ ਫਿਰਦਾ। ਫਾਲਤੂ ਕਰਾਈ ਫਿਰਦਾ ਪਰਚੀਆਂ।
ਲੈਣੀ ਨਹੀਂ ਉਹਨੇ ਪਰਚੀ ਫਿਰ।
ਹੈ?
ਫਿਰ ਜੇ ਉਹਨੇ ਨਹੀਂ ਸਿੱਟਣੀ ਕਹੇਗਾ ਸਹੀ ਸਿੱਟ ਦੋ ਭਾਈ
ਲੈਣੀ ਨਹੀਂ
ਖੇਡਣੀ ਆ ਤਾਂ।
ਮੈਂ ਬੱਤ- ਪਰਚੀ ਮੈਂ ਦਵਾ ਦੇਣੀ ਸ਼ਾਮ ਨੂੰ ਹੋਰ ਹੋਰ ਬੰਦੇ ਨੂੰ ਸਿੰਮੂ ਨੂੰ ਸਿੰਮੂ ਸਿੰਮੇ ਨੂੰ ਦਵਾ ਦੇਣੀ ਸਿੰਮਾ ਕਹਿੰਦਾ ਮੈਨੂੰ ਪਰਚੀ ਦਿਓ ਤੁਸੀਂ ਆਪਣੀ ਇੱਕ
ਸਿੜ ਦੋ। ਉਹਦੇ ਪਤਾ ਨਹੀਂ ਪੰਜ
ਚੱਲ
ਮੈਂ ਕਿਹਾ ਸਾਡੇ ਦਾ ਆਪਣਾ ਨਹੀਂ ਪੜਦਾ ਯਾਰ ਵੀ ਤੈਨੂੰ ਪਰਚੀ ਮੈਂ ਕਿਹਾ ਦੇ ਦਿੰਦਾ ਠੀਕ ਨਹੀਂ ਕਹਿੰਦਾ ਮੈਂ ਕਿਹਾ ਦਰਸ਼ਨ ਨਹੀਂ ਸਿੱਟਣੀ
ਉਹਨੇ ਪਰਚੀਆਂ ਆਉਣੀਆਂ ਤਿੰਨ ਤਿੰਨ ਕੁ ਪਰਚੀਆਂ ਆਉਣੀਆਂ ਮੈਨੂੰ ਲੱਗਦਾ ਉਹ ਕਰਾਈ ਫਿਰਦਾ ਪੰਜ ਉਹ।
ਫੇਰ ਤਾਂ ਦੇ ਦੇਵੇਂ ਪਰਚੀ ਯਾਰ
ਦੋ ਪਰਚੀਆਂ ਫਾਲਤੂ ਮੈਨੂੰ ਲੱਗਦਾ। ਇੱਕ ਤਾਂ ਅੱਗੇ ਨਾ ਉਹਨੇ ਗਿਰਤੀ ਪਹਿਲਾਂ।
ਇੱਕ ਗੱਗਰਾ ਨੇ ਘੇਰਤੀ ਇੱਕ
ਹਾਂ।
ਗੱਗੇ ਦੇ ਬਾਪੂ ਨੇ ਦੇਣੀ ਵੀ ਆ ਉਹਨੂੰ ਪਰਚੀ।
ਸਿੰਮਾ ਮੰਗਦਾ
ਹੈ? ਨਹੀਂ ਮੈਨੂੰ ਨਹੀਂ ਲੱਗਦਾ।
ਦੇਣੀ ਆ ਕਹਿੰਦਾ ਦੇਣੀ ਆ।
ਅੱਛਾ।
ਓਏ ਐ ਤਾਂ ਹੀ ਸਿੱਟਿਆ ਹੋਣਾ ਇਹਨੂੰ ਐ ਵੀ ਮੇਰਾ ਗੰਨਾ ਫੁੱਟਿਆ ਹੋਊਗਾ ਠੀਕ ਨਹੀਂ ਵੀ ਬਾਅਦ ਮੈਂ ਮੈਂ ਸਿੱਟ ਦੂੰਗਾ ਠੰਡ ਮਾ ਹਾਂ ਹੁਣ ਮਿਲ ਗਈ ਕਿਹੜੇ ਆ ਹੁਣ
ਹਾਂ। ਇਹ ਬਾਅਦ ਚ ਹਾਂ। ਜਾਂ ਇਹਨੂੰ ਲੇਬਰ ਵੀ ਨਹੀਂ ਮਿਲੀ ਨਾ। ਜਾਂ ਲੇਬਰ ਵੀ ਨਹੀਂ ਮਿਲੀ ਨਾ ਹੁਣ ਮਿਲ ਗਈ ਹਾਂ। ਹੁਣ ਇਹ ਮਤਲਬ ਕੈਂਪੀ ਦੀ ਮੋਟਰ ਪਰ ਨੇ ਜਿਹੜਾ।
ਰਮੇਸ਼ ਨਾਈ ਰਮੇਸ਼ ਨਾਈ।
ਅੱਛਾ ਹਾਂ ਹਰਮੇਸ਼ ਰਾਈ ਹਰਮੇਸ਼ ਰਾਈ ਹੈ ਉਹ ਬ- ਐ- ਐ- ਇੰਨਾ ਕੁ ਹੈਗਾ ਵੀ ਲੇਬਰ ਇਸ ਨੂੰ ਹੈਗੀ ਤੀ ਕੰਮ ਚੱਲੀ ਜਾਂਦਾ ਨਹੀਂ ਕੰਮ ਜਿਕਣੇ
ਹਾਂ। ਪਹਿਲਾਂ ਇਹਨੂੰ ਉਹਨਾਂ ਨੇ ਉਹ ਛਿੱਲੀ ਪਰਚੀ। ਹੈਗੀ ਆ। ਹੂੰ।
ਪਰਚੀਆਂ ਹੀ ਨਹੀਂ
ਪਾਰ
ਤੇਰਾ ਦਲੀਪ ਨੇ ਛਿੱਲਦੇ ਨਾ।
ਆਉਂਦੀਆਂ ਇੱਕ ਤਾਂ।
ਹਾਂ।
ਹਾਂ ਹੋਰ
ਇੱਕ ਤਾਂ ਪਰਚੀਆਂ ਹੀ ਨਹੀਂ ਆਉਂਦੀਆਂ।
ਪਰਚੀ ਅੱਜ ਆਈ ਮੈਨੂੰ ਕੱਲ੍ਹ ਨੂੰ ਛਲਾਉਂਗਾ ਹੁਣ ਸ਼ਾਮ ਨੂੰ।
ਕਹਿ ਤਾਂ ਦੇ ਉਹਨਾਂ ਨੂੰ।
ਕਹਿ ਦੇਣਾ ਵਾ ਉਹ ਤਾਂ ਮੈਨੂੰ ਉਦਣ ਕਹਿੰਦੇ ਤੇ ਪਹਿਲਾਂ ਕਹਿੰਦੇ ਅੱਜ ਹੀ ਛਿਲਦੀ ਆ ਮੈਂ ਪਰਚੀ ਤਾਂ
ਨਾ ਇਹ ਸਟੈਂਡ ਨੂੰ ਜੈਕ ਲਵਾਉਣ ਨੂੰ ਫਿਰਦਾ ਤਾਂ ਕਿਆ ਫਾਇਦਾ ਫਾਇਦਾ ਹੈਗਾ ਕੋਈ
ਸਟੈਂਡ ਨੂੰ।
ਹਾਂ।
ਨਾ ਕਿਆ ਫਾਇਦਾ ਹੁਣ
ਜੇ ਜ਼ਿਆਦਾ ਗਏ ਨਾਲ ਲੱਦਿਆ ਵਾ 200 ਕੁਇੰਟਲ 250
ਹਾਂ
ਉਹ ਪ੍ਰੈਸ਼ਰ ਚੱਕ ਹੋ ਜਾਂਦਾ ਫਿਰ।
ਪ੍ਰੈਸ਼ਰ ਨੇ ਚੱਕਣਾ ਵਾ।
ਵੀ ਚੱਕ ਕੇ ਬਣੀ ਖੋਲ ਦੇ ਬਰਾਬਰ ਛੱਡ ਕੇ
ਹਾਂ ਟਰਾ ਹਾਂ ਟਰਾਲੀ ਸੜਕ ਪਰ ਲਾ ਦੇ ਬਸ ਹੁਣ ਛੱਡ ਦੇ ਬਸ ਲਾ ਕੇ ਸੜਕ ਪਰ ਆਏ।
ਹਾਂ
ਔਰ ਉਹਨੇ ਕਿ ਡਾਊਨ ਆਉਣਾ ਪ੍ਰੈਸ਼ਰ ਨੇ।
ਉਹਨੇ ਤਾਂ ਡਾਊਨ ਹੋਣਾ। ਉਸ ਤਰ੍ਹਾਂ ਹੀ ਖੜਨਾ ਉਹਨੇ।
ਜੇ ਡਾਊਨ ਹੋ ਗਿਆ ਥੱਲੇ ਚੱਕਣੀ ਵੀ ਨਹੀਂ ਉਹਨੇ
ਹਾਂ ਉਹ
ਕੀ ਮੈਂ? ਉਹ
ਹਾਂ ਹੋ
ਵੀ ਹੈ।
ਉਹਨੇ
ਸਕਦਾ ਡਾਊਨ ਉਹਦੇ ਗਿਆ
ਪ੍ਰੈਸ਼ਰ ਲੀਕ ਵੀ ਹੋ ਸਕਦਾ ਕੁਝ ਵੀ ਹੋ
ਉਹ ਯਾਰ
ਹਾਂ
ਸਕਦਾ।
ਨਾਲ ਤੇਰਾ ਦੂਆ ਸਟੈਂਡ ਨਹੀਂ ਲੱਗਣਾ।
ਕਿਆ ਲੋੜ ਆ ਉਹਦਾ
ਦੂਆ ਵੀ ਲੱਗ ਜਾਣਾ।
ਉਹ ਤੇਰਾ ਟਰੈਕਟਰ ਪਰ ਲੋਡ ਨਹੀਂ ਪਾਉਣਾ ਜੇ ਤੈਂ ਤਾਂ ਉਹ 4-5000 ਦਾ ਫਰਕ ਉਹ ਤਸੱਲੀ ਵੀ ਫਿਰ ਹੋਈ
ਇੰਨਾ 5-10000 ਰੁਪਇਆ ਫਾਲਤੂ ਲੱਗ ਜਾਣਾ 5-10000 ਰੁਪਇਆ ਫਾਲਤੂ ਫੇਰ ਨਾ
ਲਵਾ ਲਓ ਫਿਰ ਨਵੀਂ ਤਕਨੀਕ ਆ ਚਾਚੇ ਯਾਰ ਹੁਣ।
ਹਾਂ।
ਬਣਾਉਣ ਤਾਂ ਲੱਗੇ ਹੀ ਆ। ਨਵੀਂ ਤਕਨੀਕ ਹੀ ਸਹੀ ਹੋਰ
ਆਹ ਜਿਹੜਾ ਜ਼ਿਆਦਾ
ਫਿਰ ਉਹ ਰਹਿਣ ਦੇ ਸਾਈਡਾਂ ਲਵਾ ਦਿੰਦੇ ਦੋ ਜੱਕ 30000 ਰੁਪਏ ਲੱਗਣੇ ਆ। ਜਿਵੇਂ ਟਰਾਲਾ ਮਸਕੇਰ 'ਚ ਬੈਠ ਗਿਆ ਕਿਤੇ।
ਹਾਂ
ਜਦ ਚੱਕ ਦੇਣਾ।
ਜਦੇ ਚੱਕ ਦੇਣਾ ਸਾਈਡ ਤੇ ਉਹਨੇ ਡਿਸਟ੍ਰੀਬਿਊਟਰ ਰੈਪ ਜੋੜ ਕੇ।
ਜਾਨੀ ਪਿੱਛੇ ਲੱਗਣੀ ਫਿਰ ਉਹ।
ਹਾਂ ਟਾਇਰਾਂ ਦੇ ਪਿੱਛੇ।
ਗੁਟਕੇ ਲਾ ਗਏ
ਹਾਂ ਗੁੱਟ ਕੇ ਥੱਲੇ ਜੱਕ ਲਾ ਕੇ ਚੱਕ ਲਿਆ ਕਰਨਾ ਉਹਨੇ ਟਰਾਲਾ।
ਪ੍ਰੈਸ਼ਰ ਵਾਲੇ।
ਹਾਂ ਟਾਇਰ ਫਰੀ ਲੈ ਲਾ ਲਵਾਉਣੇ ਜੇ
ਵੀ ਸਾਡੇ ਪਰ ਇਹੋ ਜਿਹੇ ਕੰਮ ਹੈ।
ਨਹੀਂ ਨਹੀਂ ਇਹੀ ਚਾਹੀਦੇ ਆਪਾਂ ਆਪਣੇ ਇਲਾਕੇ 'ਚ।
ਚਾਹੀਦੇ ਆ ਨਵੀਂ ਤਕਨੀਕ ਤਾਂ ਚਾਹੀਦੀ ਆ।
ਹਾਂ ਤੁਸੀਂ ਤਾਂ ਕਹਿਣਾ ਨਾ ਕੱਲ ਵੀ ਰੋਟੀ ਸਾਡੀ ਪੱਕੀ ਪਕਾਈ ਮੂੰਹ 'ਚ ਪੈ ਜਾਵੇ ਤੁਸੀਂ ਤਾਂ ਐਂ ਕਹਿਣਾ
ਹਾਂ ਉਹ ਤਾਂ ਕਹਿਣੀ ਉਹ ਹੁਣ ਮਸ਼ੀਨੀ ਯੁੱਗ ਆ ਯਾਰ ਚਾਚੇ ਯਾਰ।
ਆ ਤਾਂ ਲਵਾ ਲੈਣਾ ਆ ਤਾਂ ਲਵਾ ਲੈਣਾ ਮੂਹਰੇ ਵਾਲਾ ਵੀ
ਹੈ ਹੂੰ
ਮਸ਼ੀਨੀ ਯੁੱਗ ਆ ਹੁਣ ਤਾਂ ਯਾਰ।
ਹੂੰ।
ਹੁਣ ਤਾਂ
ਮੂਹਰੇ ਵਾਲਾ ਜਿਵੇਂ ਆਪਾਂ ਵਜਨ ਜ਼ਿਆਦਾ ਪਾਇਆ ਹੋਇਆ ਏ ਲੇਬਰ ਚੱਕਦੇ ਆ ਨਾ ਟਰੈਕਟਰ ਲੇਬਰ ਚੱਕਦੇ ਆ ਉਹਨੇ ਝੂਟਾ ਥੋੜੋ ਮਾਰਨਾ ਚੱਕ ਨੇ।
ਜੇ ਕਹਣਾ ਕਈ ਵਾਰ ਰੇਤਾ ਰੂਤਾ ਲੱਦਣਾ ਪੈ ਜਾਂਦਾ ਏ ਰੇਤਾ।
ਹੂੰ ਆਹ ਉਹਨੂੰ ਸਾਫ ਚੱਕਣਾ।
ਉਹਨੇ ਸਾਫ ਚੱਕਣਾ।
ਆਰਾਮ ਨਾਲ ਐਨ ਪਤਾ ਵੀ ਨੀ
ਹਾਂ
ਨਾ ਨਾ ਉਹ ਵੀ ਜਿਹੜਾ 400 500 ਕੁਆਂਟਲ ਨੂੰ ਜਿਹੜਾ ਮਿੱਟੀ ਕੋਈ ਬਜਰੀ ਬੁਜਰੀ ਲੱਦਣੀ ਪੈ ਜਾਵੇ ਕੋਈ ਲੋੜ
ਲੱਗਣਾ। ਹਾਂ।
ਮੈਂ ਦੇਖਿਆ ਲੱਗੇ ਹੋਏ ਆ ਇੱਥੇ ਆਇਆ ਹੋਇਆ ਮੋਰਿੰਡੇ
ਨਹੀਂ ਹੈ।
ਕਾ ਪਤਾ ਨਹੀਂ ਤਾਂ ਕੰਮ ਵਜਨ ਕਰਕੇ ਸਾਈਡਾਂ ਨਰੂਈਆਂ ਲਵਾ ਦੇ ਡਾਲਾ ਨਰੂਆ ਲਵਾ ਇਹਨ ਹੋਰ ਚਾਰ ਡਾਲਾ ਮੋਟੀ ਚਾਦਰ ਲਵਾਈ ਜੀ ਦਾ।
ਤਜਰਬਾ ਸਹੀ।
ਕੋਈ
ਡਾਲਾ ਇੱਕ ਸਾਈਡ ਫਰਸ਼ ਦਾ ਭਲਾ ਮੋਟਾ ਹੁੰਦਾ ਹੀ ਹੁੰਦਾ ਹੈ। ਸਾਈਡਾਂ ਹੀ ਮੋਟੀਆਂ ਚਾਹੀਦੀਆਂ ਹਨਾ ਐਂ ਖੜਕੇ ਨਾ ਐ ਐ ਲੱਗੇ ਵੀ ਜੁੰਮ ਸੱਪੂਗਾ
ਹੂੰ।
ਕੋਈ ਨਾ।
ਦੋ ਕੁਆਂਟਲ ਡੇਢ ਕੁਆਂਟਲ ਦਾ ਫਰਕ ਪੈਣਾ
ਨਿੱਕਰ। ਇੰਨਾ ਕੁ ਤਾਂ ਕੋਈ ਗੱਲ ਨਹੀਂ ਕੁਆਂਟਲ ਦਾ
ਫੇਰ
ਡੇਢ ਕੁਆਂਟਲ ਡੇਢ ਕੁਆਂਟਲ 'ਚ 15000 ਦਾ ਫਰਕ ਪੈਣਾ ਵੀ
ਫ਼ਰਕ ਪੈ ਜਾਵੇ। ਉਹ ਤਾਂ ਪੈਣਾ ਹੀ ਆ। ਬਣਨਾ ਵੀ ਆ ਸਾਰੀ ਉਮਰ ਮੌਜ ਵੀ ਆ ਫਿਰ। ਕਿ ਨਹੀਂ ਚਾਚੇ?
ਨਾ ਨਾ ਫਿਰ ਉਹ ਤਾਂ ਹੀ ਹੈ ਉਹ ਤਾਂ ਇੱਕ ਨਹੀਂ
ਹੈਂ? 25 30 ਸਾਲ ਮੌਜ ਵੀ ਆ ਫਿਰ।
ਉਹ ਟੈਨਸ਼ਨ ਨਾ ਲੈ ਤੂੰ ਵਧੀਆ ਟਰਾਲਾ ਬਣਾ ਕੇ ਲਿਆਉਣਾ ਹੈ ਨਾ ਕੰਮ ਦਾ।
ਜਦਨ ਧਾਨਾ ਕਾ ਮੈਨੂੰ ਫੋਨ ਕਰ ਦਿਓ ਫਿਰ ਦੱਸੂਗੇ ਸਕੀਮਾਂ ਆਪਾਂ ਆਪਣੇ ਆਪਣੇ ਹਿਸਾਬ ਨਾਲ ਠੀਕ ਨਹੀਂ ਗੱਲ
ਕਹਿ ਤਾ ਉਹਨੂੰ ਮੈਂ
ਹਾਂ ਵੀ ਬਣਾਉਣ ਲੱਗੇ ਬਾਈ ਦੱਸੋ।
ਹਾਂ ਹੁਣ ਦੱਸੋ ਵੀ
ਉਹ ਕਹਿੰਦਾ ਜਿੱਦਣ ਕਹਿੰਦਾ ਤੇਰੀ 81 ਲੱਖ ਦੀ ਤੈਨੂੰ ਫੋਨ ਮਾਰਨਾ ਬਣਾ ਜਿਓ ਇੰਨੀ ਗੱਲ ਕਹੀ ਫਿਰ ਆਪਾਂ ਨੇ ਜਾਣਾ ਗੱਡੀ ਲੱਦ ਕੇ।
ਮੈਂ ਠੀਕ ਹੈ ਹੂੰ
ਫਿਰ
ਪ੍ਰਭੂ ਆਪਣੀ ਜਿਹਨੇ ਜਈ ਸਰਾ ਦੇਈ ਜੇ
ਫੇਰ ਜਾਣਾ ਅਮ, ਆ ਗਿਆ ਨੀ ਪਿੰਡ ਪਿੰਡ ਨਾਨਕਾ ਮੇਲ ਨਾਨਕਾ
ਮੇਲ ਨਾ ਹਾਂ ਆ ਗਿਆ।
ਫਿਰ ਆਪਾਂ ਦੱਸ ਹੀ ਆਉਣਾ ਵੀ ਆਹ ਆਏ ਆਹ ਆਏ
ਆ ਗਿਆ ਜੀ।
ਜਿੱਕਣਾ ਅਰਜਨ ਵਾਲੇ ਆ ਕਹਿੰਦੇ ਤੇ ਜਾਂ ਟਰੈਕਟਰ ਲਿਆਏ ਤੇ।
ਹਾਂ ਹਾਂ।
ਬਹੁਤ ਜਾਣੇ ਦੇ ਨਾ ਆਪਾਂ ਟਰਾਲਾ ਵੀ ਆਪਾਂ ਨੇ ਸਾਰਿਆਂ ਨੇ ਹੀ ਜਾਣਾ ਲੈਣਾ
ਵੀ ਹੈ ਹੈਂ? 25 30 ਜਣੇ ਤੇ 25 30 ਜਣੇ ਤੇ।
ਹੂੰ ਹੋਰ
ਟਰਾਲਾ ਵੀ ਸਾਰੇ ਹੀ ਜਾਉਂਗੇ
ਪਹਿਲੇ ਸਾਈਆਂ ਬਹੁਤ ਹੈ ਹੁਣ ਸਾਲ ਦੀ ਤੋਂ ਉੱਪਰ ਜਾ ਰਹੀ ਸਾਨੂੰ 7 ਮਹੀਨੇ ਦੀ ਬੁਕਿੰਗ ਮਿਲੀ ਤੀ ਸਾਲ ਤੋਂ ਉੱਪਰ ਜਾ ਰਹੀ ਹੁਣ ਇੱਕ ਸਾਲ ਦੀ ਇੱਕ ਸਾਲ ਬਾਅਦ ਹੁਣ ਬੁਕਿੰਗ ਮਿਲੇ ਅੱਜ ਬੁੱਕ ਹੁੰਦਾ ਹੈ, ਸਾਲ ਦੀ ਬੁਕਿੰਗ ਹੋਣ ਲੱਗ ਗਈ ਦੇਖ ਲੈ ਤੂੰ ਇੰਨੀ ਬੁਕਿੰਗ ਹੈ
ਹੂੰ। ਫਰਵਰੀ ਚ ਮਿਲੂਗਾ ਜੇ ਅੱਜ ਬੁੱਕ ਬੁੱਕ ਕਰਾਈ ਫਰਵਰੀ ਚ। ਹੁਣ ਰੇਕ ਮਿਸਤਰੀ ਕੋਈ ਵਿਹਲਾ ਹੀ ਨਹੀਂ ਅੱਜ।
ਵਿਹਲਾ ਹੀ ਨਹੀਂ ਕੋਈ
ਦੇਖ ਲਾ। ਜਿੱਥੇ ਮਰਜ਼ੀ ਚਲੇ ਜਾ।
ਸਾਲੇ ਪੁਰਾਣੇ ਲੋਹੇ ਕਿੱਥੇ ਜਾਂਦੇ ਆ ਪੁਰਾਣੇ ਵੀ ਵਿੱਚੇ ਸਾਲੇ ਚੱਲੀ ਜਾਂਦੇ ਦੇਖ ਲੈ
ਦੇਖ ਲਾ ਹੈ।
ਨਾਲੇ ਕਿ ਮਸ਼ੀਨਾਂ ਦੀ ਇੰਨੀ ਬੁਕਿੰਗ ਚੱਲਦੀ ਆ ਹਨਾ?
ਹੈ
ਹੈ?
ਮਸ਼ੀਨਾਂ ਦੀ ਬੁਕਿੰਗ ਬਹੁਤ ਚੱਲਦੀ ਆ।
ਮਸ਼ੀਨਾਂ ਨਹੀਂ ਮਿਲਦੀਆਂ
ਮਸ਼ੀਨਾਂ ਦੀ ਦੇਖ ਲਾ।
ਮਸ਼ੀਨਾਂ ਦੀ ਗੱਡੀਆਂ ਦੀ ਜਿਹੜੇ ਕੋਈ ਮਰਜ਼ੀ ਦੇਖ ਲੈ ਤੂੰ
ਸਾ ਸਾ ਪੁਰਾਣਾ ਲੋਹਾ ਬੰਦ ਕੀਤਾ ਜਾਂਦਾ ਦੇਖ ਲਾ ਹੈਂ।
ਹਾਂ
ਨਵਾਂ ਕਿੰਨਾ ਲੈਂਦੇ ਆ।
ਪੂਰਾ ਚੱਲਦਾ।
ਹਾਂ।
ਚੱਲ ਕੋਈ ਨਾ।
ਤਿੰਦਾ ਮਿਸ ਕਰਦਾ ਹੋਣਾ ਵਿਆਹ ਭਾਈ ਬਾਹਰ ਬੈਠਾ
ਹੂੰ।
ਤਿੰਦਾ ਸਾਲਾ ਕੱਖ ਦਾ ਦਿੰਦਾ ਹੋਣਾ ਫਿਰ ਯਾਰ।
ਹੈ ਰੋਟੀ ਲੱਗਿਆ ਤਾਂ ਬਣਾਉਣ ਮੈਨੂੰ ਲੱਗਦਾ ਜਾਂ ਬਣਾਉਂਦਾ
ਮੈਨੂੰ ਕਹਿੰਦਾ ਬਾੜਾ ਦਾ ਦਿਖਾ ਦੇ। ਮੈਂ ਜੇ ਮੈਨੂੰ ਕਹਿੰਦਾ ਬਾੜਾ ਦਿਖਾਈ ਮੈਂ ਜਦੇ ਇੱਥੇ ਨਾ ਹੈ ਜੱਗੇ?
ਤੜਕਾ ਹੋਣਾ ਹੁਣ ਸਵੇਰ 8-9 ਵਜੇ ਹੋਣੇ ਉੱਥੇ ਦੇ ਹਨਾ।
ਹੈ
ਮੈਨੂੰ ਕਹਿੰਦਾ ਬਾੜਾ ਦਿਖਾਈ ਮੈਂ ਜਦੇ।
ਚਾਹ ਪੀਂਦਾ ਤਾਂ ਬੈਠਾ।
ਉਹ ਕਮਰਾ ਦਾ ਦਿਖਾ ਦੇ ਕਹਿੰਦਾ ਜਿਹੜਾ ਉਹ ਮੈਂ ਬਾਲਿਆਂ ਵਾਲੀ ਛੱਤ ਦਿਖਾਵਾਂ।
ਆ ਜਿੰਦਾ ਲੱਗਿਆ ਹੋਇਆ
ਚਾਹ ਪੀਂਦਾ ਤਾਂ ਬੈਠਾ ਚਾਹ।
ਇੱਥੇ ਹੀ ਬੈਠੇ ਰਹਿੰਦੇ ਤੇ ਇੱਥੇ ਸੁਣਦੇ ਮੈਂ।
ਜਾਂ ਟਰਾਲੇ ਦਾ ਰੰਗ ਹੁੰਦਾ ਇੱਥੇ ਲਈ ਠੀਕ ਹੈ
ਇੱਥੇ ਹੀ ਇੱਥੇ ਹੀ ਹੁੰਦਾ ਟਰਾਲੇ
ਕੋਲੇ ਕੋਲੇ ਪਿੰਡਾਂ ਦੇ ਚਿੱਟੇ ਲੱਗੇ ਵੇ।
ਜਾਂ
ਉਹ ਵੀ ਮਰ ਗਿਆ ਦੇਖ ਲਾ ਰੰਗ ਕਰਨੇ ਵਾਲਾ ਵੀ ਮਰ ਗਿਆ।
ਹਾਂ ਉਹ ਵੀ ਮਰ ਲਿਆ ਵਿਚਾਰਾ।
ਉਹ ਵੀ ਮੰਨ ਲਿਆ ਵਿਚਾਰਾ।
ਰੰਗ ਕਰਨੇ ਵਾਲਾ ਹਾਂ ਉਹ ਵੀ ਹੋ ਗਿਆ ਭਾਈ ਰੰਗ ਤਸੱਲੀ ਕਰਾਉਂਦਾ ਤਾ ਭਾਈ ਹੋਰ ਗੱਲ
ਉਹ ਵੀ ਮਰ ਲਿਆ ਵਿਚਾਰਾ।
ਤਿੰਨ ਦਿਨ ਦੋ ਸਾਲ ਹੋ ਗਏ ਗਏ ਇਹਨੂੰ।
ਡੇਢ ਸਾਲ
ਨਾ ਡੇਢ ਕੁ ਸਾਲ ਹੋ ਗਿਆ।
ਡੇਢ ਸਾਲ।
ਗਾਂਹ ਹੋਣਗੇ ਦੋ ਸਾਲ।
ਦੋ ਸਾਲ ਬਾਅਦ ਤਾਂ ਗੇੜਾ ਮਾਰਨਾ ਵਾ ਉਹਨੂੰ ਕਹਿਣਾ ਗੇੜਾ ਮਾਰ ਕੇ ਜਾ ਗਾਹਾਂ ਵਾਲੇ ਸਾਲ ਕਹੂੰਗੇ ਵੀ ਆ ਜਾ ਹੁਣ ਤਾਂ।
ਡੇਢ ਸਾਲ ਹੋ ਗਿਆ
ਵਾਹ ਮਾਰ ਜਾ ਗੇੜਾ ਹੁਣ।
ਟੂ ਟਾਰ ਕੱਢੀ ਹੋਵੇ ਕਿਤੇ ਦਾ
ਹੋਰ?
ਤੂੰ ਅਸੀਂ ਤਾਂ ਜਾਣਾ ਭਾਈ ਕੱਢਣ ਹੁਣ ਦੇਖਦੇ ਆ। ਪੰਮੇ ਨੂੰ ਕਹਿੰਦੇ ਹੁਣ ਵਿਆਹ ਹੋ ਲਿਆ ਇਹ ਵਿਆਹ ਕਰਕੇ ਰੁਕੇ ਹੁੰਦੇ ਸੀ।
ਲੈ ਹਾਂ ਅੱਛਾ
ਅਸੀਂ ਜਾਣਾ ਹੈ ਇੱਧਰ ਨੂੰ ਪਟਨਾ ਸਾਹਿਬ ਨੂੰ ਹੁਣ।
ਕਿੱਧਰ ਨੂੰ ਹੋਰ ਪਾਸੇ ਨਾ ਲੰਘ ਜਿਓ
ਪਟਨਾ ਸਾਹਿਬ ਜਾਣਾ।
ਕਿਤੇ ਡੌਂਕੀ ਓ ਲਾ ਦਿਓ ਅਮਰੀਕਾ ਦੀ।
ਨਾ ਵਧੀਆ ਜਾਇਆ
ਹੁਣ ਸਾਰੇ ਪਾਸੇ ਘੁੰਮੇ ਬਿਹਾਰ ਵੀ ਦੇਖ ਆਈਏ।
ਹਾਂ ਹਜ਼ੂਰ ਸਾਹਿਬ ਜਾਇਆ ਹਨਾ
ਠੀਕ ਨੀ? ਹਜ਼ੂਰ ਸਾਹਿਬ ਤਾਂ ਮੈਂ ਪੰਜ ਛੇ ਵਾਰੀ ਆਇਆ ਆ।
ਚਾਹੀਦਾ
ਇਹ ਵੀ ਕਿਸਮਤ ਵਾਲਾ ਜਾਂਦਾ ਬੰਦਾ ਕੋਈ ਇੰਨੀ ਵਾਰ ਵੀ।
ਹੈ?
ਕਿਸਮਤ ਵਾਲਾ ਬੰਦਾ ਜਾਂਦਾ ਏ।
ਆਹੋ ਹਜ਼ੂਰ ਸਾਹਿਬ
ਮੈਂ ਤਾਂ ਚਾਰ ਪੰਜ ਵਾਰੀ ਆਇਆ।
ਉਹ ਇਹਨਾਂ ਨੂੰ ਬਾਬਾ ਹੀ ਬਾਬਾ ਹੀ ਲਜਾਈ ਗਿਆ ਇਹਨਾਂ ਨੂੰ।
ਆਈ ਤਿੰਨ ਚਾਰ ਵਾਰੀ ਸਾਡੀ ਸਲਾਹ ਬਣ ਗਈ ਅਸੀਂ ਮੂੰਹ ਤੇ ਮੁੱਕਰ ਜਾਂਦੀ ਆ
ਸੇਵਾ ਬਾਬਾ ਜਿੱਦਣ ਦੇ ਵਿਚਾਰਾ ਪੈ ਗਿਆ।
ਹਾਂ ਕੋਈ ਨਹੀਂ
ਕੌਣ ਲੈ ਗਿਆ ਪੁੱਛੀ ਨਾ।
ਮੈਂ ਉਹਦੇ ਬਾਅਦ ਨਹੀਂ ਗਿਆ ਹੋਇਆ।
ਕਿਹਦੇ ਗੁਰਦੁਆਰੇ ਮੱਥਾ ਨੀ ਟੇਕਿਆ ਮੁੜ ਕੇ ਇਹਨਾਂ ਦਾ।
ਨਹੀਂ ਬੜਾ ਨਹੀਂ ਕਿੰਨੇ ਗੁਰਦੁਆਰੇ ਦਿਖਾ ਦਿੰਦੇ ਬਾਬੇ ਨੇ।
ਅਹ ਹੁਣ ਨੂੰ ਖਬਰੇ ਕਿੰਨੇ ਕਮਾ ਦੇਣੇ ਤੇ ਉਹਨੇ।
ਭਾਈ ਉਹਨੇ ਮੈਨੂੰ ਵੀ ਦਿਖਾਇਆ ਮੈਂ ਵੀ ਗਿਆ ਤਾ ਧੰਨਾ ਬਈ ਸੀ ਬਾਬਾ
ਬਹੁਤ ਗੁਰਦੁਆਰੇ ਘੁਮਾ
ਮੈਂ ਉਹੀ ਕਹਿੰਦਾ ਵੀ ਵਿਚਾਰਾ ਜਦੇ ਸੱਟ ਵੱਜੀ ਆ ਹੁਣ ਲੋਟੇ ਨਹੀਂ ਆ ਤਾਪੇ ਨਹੀਂ ਆ ਮੁੜ ਕੇ।
ਜੱਦਾ ਬੈਠਿਆ
ਹੌਲੀ ਹੌਲੀ ਫ਼ਰਕ ਪਊਗਾ ਹਲੇ।
ਸਿਆਣਾ ਸਰੀਰ ਆ
ਸਰਾ ਰਿਕਵਰੀ ਨਹੀਂ ਨਾ ਕਰਦਾ ਸਰੀਰ।
ਹਾਂ ਸਿਆਣੇ ਕਰਕੇ ਰਿਕਵਰੀ ਲੇਟ ਹੁੰਦੀ ਆ ਰਿਕਵਰੀ।
ਸੱਟ ਤਾਂ ਮਾਰ ਲੈਂਦੀ ਆ ਕੋਈ ਵੀ ਸੱਟ ਆ
ਨਹੀਂ
ਆਹੀ ਤਖਤ ਰਹਿੰਦਾ ਜਿਹਦੇ ਦਰਸ਼ਨ ਉਹਦੇ ਸਾਰਿਆਂ ਨੇ ਕਰ ਲਏ ਆਪਾਂ ਨੇ।
ਅੱਛਾ ਬੇ ਹਜ਼ੂਰ ਸਾਹਿਬ ਆ ਨਾ ਇਹੀ ਰਹਿ ਗਿਆ ਪਟਨਾ ਸਾਹਿਬ
ਪੰਜ ਤਖਤ ਆਪਣੇ। ਇਹੀ ਰਹਿ ਗਿਆ ਪਟਨਾ ਸਾਹਿਬ ਵੇਖੋ ਹੁਣ।
ਠੰਡੇ ਜਾਇਆ
ਇੱਥੇ ਜਾਇਆ ਬਠਿੰਡੇ ਤਲਵੰਡੀ ਸਾਬੋ
ਹੈ?
ਸਭ ਤੋਂ ਠੰਡੇ ਜਾਇਆ
ਸਾਰੇ ਕਿਤੇ ਜਾਇਆ ਆ ਇਹ।
ਉੱਥੇ ਵੀ ਆਏ। ਉੱਥੇ
ਅੱਛਾ
ਮੈਂ ਤਾਂ ਭਾਈ
ਲੰਗਰ ਲਾ ਕੇ ਆਏ ਸੀ।
ਬਾਬੇ ਨਾਲ।
ਮੇਰੇ ਤਾਂ ਪੰਜੇ ਹੋਏ ਹੋਏ ਆ
ਬਾਈ ਇੱਕੋ ਰਹਿ ਗਿਆ
ਬਾਬੇ ਨੇ ਸਾਰੇ ਘਮਾਤੇ ਬਾਈ ਨਹੀਂ ਜਾ ਨਹੀਂ ਆਉਣਾ ਹੈਗਾ।
ਮੇਰੇ ਤਾਂ ਪੰਜੇ ਹੋਏ ਵੇ ਆ
ਉਹ ਤਾਂ ਟ੍ਰੇਨ 'ਚ ਜਾ ਅਗਲੇ ਦਿਨ ਪਹੁੰਚ ਜਾਂਦਾ ਚਾਚੇ ਬੰਦਾ ਜੇ ਅੱਜ
ਹਾਂ।
ਮੇਰੇ ਪੰਜੇ ਹੋਏ ਵੇ ਪੰਜੇ
ਬੈਠਿਆ ਕੱਲ ਨੂੰ ਪਹੁੰਚ ਜਾਣਾ
ਹੋਰ ਕਿਆ?
ਸਾਰੇ ਕਿਤੇ ਘੁੰਮਿਆ ਇਹ ਬਾਈ ਇੱਥੇ ਹੀ ਰਹਿ ਗਏ।
ਸਾਰੇ ਕਿਤੇ ਘੁਮਾਤੇ।
24 ਕੁ ਘੰਟੇ ਲੱਗਦੇ ਆ ਟ੍ਰੇਨ 'ਚ
ਆਪਣੇ ਤਾਂ ਬਈ ਪੰਜੇ ਹੋਏ ਤੱਕ
ਵਾਹ।
ਡੀਸੀ ਕਰਤੇ ਪੂਰੇ ਹੈਂ
ਹੂੰ
ਡੀਸੀ ਨੇ ਘੱਟ ਹੋਣੇ ਆ।
ਸਾਡੇ ਤਾਂ ਹਲੇ ਦੋ ਏ ਹੋਏ ਆ
ਹੁਣ ਆਪਾਂ ਨੇ ਸ਼ਿਵ ਜੀ ਦਾ ਆਪਣਾ ਇੱਕ ਤਖਤ ਹੋ ਗਿਆ ਚਾਰ ਤਖਤ ਜਿਹੜੇ ਸ਼ਿਵ ਜੀ ਦੇ ਮੇਨ ਉਹ ਵੀ ਆਪਣੇ ਕਰਨੇ ਆ ਹੂੰ
ਹੂੰ। ਨਾ ਨਾ ਠੀਕ ਹੈ।
ਸ਼ਿਵ ਜੀ ਦੇ ਵੀ ਜਾਣਾ ਕਹਿੰਦਾ ਦੇਖ ਲੈ।
ਚਾਰ ਤਖਤ ਉਹ ਵੀ ਪੂਰੇ ਕਰਨੇ ਇੱਕ ਕਰ ਲਿਆ
ਕਿੱਥੇ?
ਸ਼ਿਵ ਸ਼ਿਵ ਜੀ ਦੇ ਤਖਤ
ਸ਼ਿਵ ਜੀ ਦੇ ਵੀ ਕਰਦੇ ਪੂਰੇ ਕਹਿੰਦਾ।
ਸ਼ਿਵ ਜੀ ਦੇ ਕਿੱਥੇ ਹੈ
ਵਿੱਚ
ਇੱਕ ਤਾਂ ਉੱਥੇ ਕਰਿਆ ਤਾ ਆਪਾਂ ਨੇ ਯਾਰ ਜਦ ਆਪਾਂ ਮਨੀਕਰਨ ਜਾਂਦੇ ਉੱਧਰ ਉੱਪਰ ਮਨੀਕਰਨ ਉੱਪਰ ਗੁਰਦ ਮੰਦਿਰ ਹੈ ਨੀ ਉਹ ਵੀ ਮੰਨਿਆ ਪਰਮੰਨਿਆ ਮੰਦਿਰ ਆ ਬਾਕੀ ਜਿੱਦਾਂ ਉਹ ਹੇਮਕੁੰਟ ਸਾਹਿਬ ਉੱਧਰ ਆਪਣਾ ਆਪਣੇ ਹੇਮਕੁੰਟ ਸਾਹਿਬ ਤੋਂ ਉੱਪਰ ਆ
ਹੂੰ। ਹੂੰ।
ਹੈਲੋ
ਆਹੋ ਕਹਾਂ ਲੱਗਦੇ ਆ।
ਆ ਗਏ ਆ ਗਏ।
ਹਾਂ
ਹੂੰ।
ਥੋੜਾ ਹੀ ਆ
ਪੂਰੇ ਕਰਨੇ ਆ
ਨਾ ਨਾ ਠੀਕ ਹੈ ਸਾਰੇ ਜਾ ਜਾਣਾ ਚਾਹੀਦਾ ਸਭ ਦੇਵੀ ਦੇਵਤੇ ਇੱਕ ਹੈ।
ਕਿਆ ਹੋ ਗਿਆ?
ਹਾਂ ਫੇਰ।
ਸਭ ਇੱਕ ਹੈ। ਹਾਂ ਚੱਲਦਾ ਕੰਮ ਪੂਰਾ?
ਹਾਂ ਅੱਠ ਅੱਠ
ਬਸ ਠੀਕ ਹੈ।
ਠੀਕ ਹੈ ਚੱਲ।
ਨਹੀਂ ਨਹੀਂ
ਜਾ ਲਿਆ ਕੁਛ ਲਿਆਉਣਾ ਹੋਣਾ ਸਮਾਨ।
ਲਿਆਉਣਾ ਹੋਣਾ ਕੁਛ?
ਸਾਰਿਆਂ ਨੇ।
ਜਾਇਆ ਜਾਇਆ।
ਜੀ ਬਾਈ ਮਿਲੋ ਕਾਲੇ ਚਾਚੇ ਇੱਧਰ ਆਪਣਾ ਪੰਮਾ ਜੀ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਬਿੰਦਰ ਸਾਹਿਬ ਤੇ।
ਹਾਂ ਚਾਚੇ।
ਕਿਆ ਖਾਣ ਲੱਗੇ ਹੋਏ ਆ
ਮਾੜਾ ਜਿਹਾ ਉੱਚੀ ਬੋਲੀ ਜਨਰੇਟਰ ਚੱਲਦਾ।
ਕੋਈ ਗੱਲ ਨਹੀਂ ਮੈਂ ਕਿਹਾ ਟਿੱਕੀਆਂ ਟਿੱਕੀਆਂ ਬਾਈ ਖਾਈਏ ਮੈਂ ਹੁਣ ਫਿਰ
ਖਾ ਲਾ ਖਾ ਲਾ ਕਰਦੇ ਧੂੜਾ
ਨਹੀਂ Malkeet Bai ਨੇ ਫੋਨ ਕਰਕੇ ਬੁਲਾਇਆ
ਹੈਲੋ ਹਾਂ
ਹੂੰ।
ਵੀ ਆ ਜਾਓ ਹੋਰ ਪੰਮਿਆ
ਆਉਂਦਾ ਆਉਂਦਾ ਮੈਂ
ਇਹਨੂੰ ਫੋਨ ਨਹੀਂ ਲਿਜਾਇਆ ਪਿਆ।
ਹੋਰ ਬਾਈ ਫੋਨ ਬਹੁਤ ਆਉਂਦੇ ਆ
ਉਹਨੇ ਬਹੁਤ ਆਉਂਦੇ ਬਾਈ ਕਿਆ ਕਰੀਏ ਕਾਲਾ ਦਾ ਫੋਨ ਆਇਆ ਦੇਖਦਾ ਸਵੇਰ ਦਾ ਕਹਿੰਦਾ ਮਸ਼ੀਨ ਵੈਲਡ ਕਰਾਉਣੀ ਆ ਸਵੇਰ ਦਾ ਲੱਗ ਗਿਆ ਤੂੰ
ਵੀਰੇ ਪਹਿਲਾਂ ਵੀ ਆ ਲਿਆ ਤਿੰਨ ਵਾਰ ਆ ਲਿਆ ਪੁੱਛ ਲੈ ਬਾਈ ਉਰੇ ਜਦ ਤੂੰ ਨਹੀਂ ਹੁੰਦਾ ਹੁਣ ਦੇਖ ਕਰਨ ਲੱਗ ਗਿਆ। ਹੁਣ ਮੈਂ ਚੱਕ ਕੇ ਲਿਆ ਬਾਸਕਟ ਆਪਣੀ ਮਸ਼ੀਨ ਦੀ ਰਸਤੋਂ ਪਹੁੰਚੀ ਹੋਈ ਆ ਗਿਆ ਬਾਸਕਟ ਪਈ ਸੀ ਰਸਤੋਂ ਉਹ ਕਹਿੰਦਾ ਅਸੀਂ ਪਾਉਣੀ ਆ ਸਵੇਰੇ ਤਾਂ ਚੱਕ ਕੇ ਲੈ ਕੇ ਆਇਆ ਤੁਹਾਨੂੰ ਕੋਲ ਤੇ ਮੈਂ ਹਾਂ ਮੈਂ ਕਿਹਾ ਯਾਰ ਤੂੰ ਮੇਰੇ ਕੰਮ ਨੂੰ ਫੇਰ ਨਾ ਮੇਰੇ ਕੱਲ ਨੂੰ ਉਧਰ ਪੈਲਸ ਵੀ ਜਾਣਾ ਫੇਰ ਇਹਨੇ ਕਹਿਣਾ ਵੀ ਹੈ ਨਹੀਂ ਸਮਾਨ ਤਾਂ ਉਹਦਾ ਸਮਾਨ ਉਹਦੇ ਕੋਲ ਪੂਰਾ ਕਰ ਰਿਹਾ ਮੈਂ ਕਿਹਾ ਤਾਂ ਇਹਨੂੰ ਮੈਂ ਕਿਹਾ 20 ਤਰੀਕ ਦੇ ਬਾਅਦ ਆ ਜੀ ਵੀ ਵਿਆਹ ਹੈ ਆਪਾਂ ਨੂੰ ਤੇ ਬਾਅਦ ਆ ਜੀ ਨਾਲੇ ਕਾਰਡ ਪਿਆ ਤੇਰਾ ਮੇਰੇ ਕੋਲ ਹੁਣ ਵੀ ਘਰ ਦੇ ਗਾਲਾਂ ਗਾਲਾਂ ਕੱਢਦੇ ਤੇ ਹੁਣ ਵੀ।
ਹਾਂ ਨਾ ਅੱਛਾ ਵਧੀਆ ਕਰਿਆ ਨਾ ਨਾ ਠੀਕ ਆ ਕਾਲੇ ਉੱਥੇ ਖੜੀ ਤੇ ਧਿਆਨ ਪਾ ਕਾਟ ਪਿਆ ਪਿਆ ਰਹਿਣ ਦੇ ਜਿੱਦਣ ਮੈਂ ਜਾਊਂਗਾ ਉਦੋਂ ਲੈ ਜੂਗਾ ਠੀਕ
ਹਾਂ ਗਾਲਾਂ ਕੱਢਦੇ ਤੇ ਹੁਣ ਵੀ ਵੀ ਤੂੰ ਕਾਰਡ ਦੇਣੇ ਤੈਨੂੰ ਤਰੀਕ ਦੱਸਦੀ 17 ਤਰੀਕ ਆ ਪ੍ਰੂਫ ਹੈ ਉਹਨੇ ਤਰੀਕ ਨੂੰ ਉਹ ਹੈ ਰਾਤ ਬਸ ਠੀਕ
ਕਾਟ ਪਿਆ ਰਹਿਣ ਦੇ ਤੂੰ ਮੈਂ ਬਸ ਮੈਂ ਤੈਨੂੰ ਤੇਰੇ ਨਾਲ ਤੇ ਉੱਠਣਾ ਮੈਂ ਤਾਂ ਤੇਰੀ ਗੱਡੀ ਵੀ ਲੱਗ ਜਾਣਾ
ਜਿੱਦਣ ਜਾਉਂਗੇ ਨਾਲੇ ਇਹਨੂੰ ਐਡਰੈਸ ਪੂਰਾ ਪਤਾ ਲੱਗ ਜਾਊਗਾ। ਫਲਾਣੇ ਪਿੰਡ ਜਾਣਾ ਫਲਾਣਾ ਇਹ ਭੁੱਲਿਆ ਹੋਇਆ ਇਹ।
ਅੱਛਾ ਠੀਕ ਹੈ ਠੀਕ ਹੈ ਨਾ ਨਾ ਵਧੀਆ ਬਾਈ ਵਧੀਆ
ਹਾਂ। ਹਾਂ ਇਹਨੂੰ ਐਡਰੈਸ ਸਾਰਾ ਕੁਝ ਪਤਾ ਲੱਗ ਜਾਊਗਾ ਫਿਰ ਤਾਂ ਹੀ ਰੱਖੀ ਬੈਠਾ ਹੈ
ਮੈਂ ਜਾਣਦਾ ਬਾਈ ਦੇ ਨਾਲੇ ਮੈਂ ਕਾਰ ਦੀ ਗੱਲ ਲੋੜ ਹੈ ਤੇਰੇ ਨਾਲ ਮੈਂ ਲੱਗ ਜਾਣਾ ਠੀਕ ਨੀ ਗੱਲ
ਪੰਮੇ ਗਲਤ ਗੱਲ ਆ ਇਹ
ਕੋਈ ਨਾ ਤੈਨੂੰ ਵੀ ਲਿਆਉਂਦੇ ਹਲੇ ਸਾਨੂੰ ਖਾਣ ਦੇ ਪਹਿਲਾਂ।
ਹੈ ਨਾ ਨਾ ਕੋਈ ਨਹੀਂ ਖਾ ਲੈਂਦੇ
ਵੀਰੂ ਗਲਾ ਕਾਲੇ ਗਲਾ ਦੇ
ਲੱਭ ਲਿਆ।
ਖਾ ਲੈਂਦੇ ਖਾ ਲੈਂਦੇ ਮੈਂ ਤਾਂ ਕੱਤੇ ਫੋਨ ਆਉਂਦੇ ਆ ਗੱਗੇ ਇਹਨਾਂ ਦੇ ਉਹਨਾਂ ਦੇ ਆ ਕੋਈ ਨਹੀਂ ਕੋਈ ਨਹੀਂ ਭਾਈ ਲੈ ਆਉਂਦੇ ਆ ਆ ਜਾ ਮੈਂ ਫਿਰ ਜਾ ਹੁਣ ਗੱਡੀ 'ਚ ਆ ਰਿਹਾ ਤਾ ਮੈਂ ਚੱਲ
ਯਾਰ ਮੈਂ ਨਹੀਂ ਖਾਓ ਤੁਸੀਂ ਚੱਕ ਲਿਆਓ ਫਿਰ। ਨਾਲੇ ਚੱਕ ਲਿਆ ਨਾਲੇ ਚੱਕ ਲਿਆਓ। ਚੱਕ ਲਿਆਓ।
ਠੀਕ ਆ
ਲਿਆਉਣਾ ਪਹਿਲਾਂ ਗੇੜੇ ਸਿੱਧੇ ਕਰਕੇ ਆਇਆ ਮੰਡ 'ਚ
ਠੀਕ ਚਲੋ ਫਿਰ ਗੱਡੀ ਥੋੜਾ ਤਿਆਰ ਚੱਕ ਲਿਓ ਚੱਕ ਲਿਆਓ।
ਹਾਂ
ਪੁੱਠੇ ਗੇੜੇ ਹੋਏ ਵੇ ਆ ਉਹ ਤੁਸੀਂ ਤਾਂ ਲਾਤੇ ਪਾਣੀ ਹੈ ਨਾ
ਬਿੰਦਰ ਓ ਬਿੰਦਰ।
ਹੂੰ ਇਹ ਲਾਤਾ ਸਾਰੇ ਪਾਸੇ ਲਾਤਾ ਇਹਦਾ ਜਾਂ ਹਵਾ ਚੱਲਦੀ ਚੱਲ ਲਾਤਾ ਬਿੰਦਰ ਨੇ ਵੀ ਜਦੇ
ਦੋਹੇ ਪਾਸੇ ਬ-
ਵਧੀਆ ਹੋ ਗਿਆ ਵਧੀਆ ਹੋ ਗਿਆ।
ਲਾਤਾ
ਮੈਂ ਤਾਂ ਫਿਰ ਉਹ ਰੋਕ ਲਿਆ ਪਰਲੇ ਪਾਸੇ ਮੈਂ ਚੱਲ ਦੇ- ਦੇਖ ਲਵਾਂ ਦੋ ਸੀਆਂ ਪਹਿਲਾਂ ਸਵੇਰੇ ਕਿਆ ਮੌਸਮ ਤਾਂ ਉਹਦੇ ਬਾਅਦ ਹੁਣ ਦੇਖ ਕਿਆ ਹੋਇਆ ਹੈ
ਹਾਂ ਹਾਂ ਹੋਰ ਕਿਆ ਨਾ ਇਹ ਇਹ
ਉਹ ਸਵੇਰੇ ਕਣੀਆਂ ਪੈਣ ਲੱਗ ਗਈਆਂ ਦੀਆਂ।
ਉਰੇ ਤਾਂ ਘੱਟ ਪਿਆ
ਇਹਨਾਂ ਇਹਨਾਂ ਨੂੰ ਸੰਗ ਲੱਗਦੀ ਆ ਪਿੱਛੋਂ ਘਮਾਈ ਮੜ ਜਾਈ ਇਹਨਾਂ ਨੂੰ ਸੰਗ ਲੱਗਦੀ ਆ ਉੱਲੇ ਨੂੰ ਖੜਦੇ ਖਾ ਖਾ ਕੇ ਦੇਖ ਤੇ ਲੈ ਅਸੀਂ ਖੋਣ ਲੱਗੇ ਆ
ਉਹ ਵੀ ਤਾਂ ਉੱਧਰ ਖੜੇ।
ਆਹ ਠੀਕ ਆ ਗੱਲ
ਦੇਖ ਤਾਂ ਲੈ ਪਤਾ ਕਿਆ ਗੱਲ ਹੈ ਆਪਣੇ ਘੱਟ ਪੈ ਗਿਆ ਇੱਧਰ ਨੂੰ ਪੈ ਲਿਆ ਜਿੱਦਾਂ ਇੱਧਰ ਨੂੰ ਵਾਧੂ ਪੈ ਲਿਆ
ਨਾ। ਲੈ ਭਾਈ ਹੁਣ ਸਰਿਆਵੇਂ ਹੋ ਗਏ।
ਹੋਰ ਹਾਂ ਠੀਕ ਹੈ
ਮੋਰਿੰਡੇ ਵਾਲੀ ਸਾਈਡ ਨੂੰ ਮੈਂ ਤਾਂ ਫਿਰ ਗੇੜੇ ਸਿੱਧੇ ਕਰਕੇ ਆਇਆ ਵਿਚਾਲੇ ਨੂੰ ਜਾ ਕੇ ਫਿਰ ਉਹਦਾ ਜੱਟ ਫੇਰ ਉਹ ਹੋ ਗਿਆ ਹਵਾ
ਅੱਛਾ
ਰੇਤਾ ਪਾ ਦੇ
ਲੈ ਗਿਆ
ਉਹ ਭਾਈ ਉਹ ਕਰ ਦੇ ਮੈਂ ਮਿੱਟੀ ਪਾ ਦੇ ਪਤਲੀ ਜੀ
ਹਾਂ
ਲੈਣਾ ਹੀ ਤਾਂ ਬਾਈ ਉਹਨੇ ਹਵਾ
ਮਿੱਟੀ ਪਾ ਕੇ ਨਾ ਸੁੱਕੀ ਪਹਿਲਾਂ ਗਾਰਾ ਨਾ ਪਾਈ ਸੁੱਕੀ ਮਿੱਟੀ ਪਾ ਦੀ ਵਿੱਚ ਜਾਂ ਚਲੇ ਗਏ ਸੱਤ ਅੱਠ ਇੰਚ ਦੇ ਅੰਦਰ ਪਾਣੀ ਭਰ ਦੇ ਫੇਰ ਵੀ ਲੀਕ ਹੋਣਾ ਉਹਨੇ
ਅੱਛਾ। ਹਾਂ ਸੁੱਕਿਓ ਬਾਦ ਮਗਾ ਨਾ ਮਾਮਾ
ਗਾਰਾ ਬਾਅਦ ਪਾਣੀ ਆਵੇ ਗਾਰਾ ਬਣ ਜਾਣਾ ਪਹਿਲਾਂ ਸੁੱਕੀ ਸਿੱਟੀ ਸਾਰਾ ਇੱਕ ਹੀ ਲੀਕ ਹੋਈ ਗਿਆ ਮੈਂ ਸੁੱਕੀ ਪਾਈ ਜਦੇ ਖੜ ਗਿਆ ਪਾਣੀ ਸਮਝਿਆ ਗੱਲ
ਸੁੱਕੀ ਪਾ ਦੇ
ਬਰੀਕ ਬਣਾ ਕੇ ਬਿੰਦਰ ਵਾਲੇ ਖੇਤ ਚੋਂ ਚੱਕ ਲਵਾਂ ਉਹ ਬਿੰਦਰ ਵਾਲੇ ਖੇਤ ਚੋਂ ਚੱਕ ਲਵਾਂ ਕਿ ਜੱਗੇ ਵਾਲੇ ਚੋਂ ਚੱਕ ਲਵਾਂ
ਹਾਂ ਬਰੀਕ ਬਣਾ ਕੇ ਪਾ ਦੇ ਹਾਂ ਉਹ ਚੱਕ ਲਈ ਹਾਂ ਹਾਂ ਉਹ ਚੱਕ ਮੱਕੀ ਨਾ ਚੱਕੀ ਮੈਂ ਮੈਂ ਕਿਹਾ ਵੀ ਬਹੁਤ ਹੈ
ਹਾਂ ਫਿਰ ਜ- ਜੱਗੇ ਵਾਲੇ ਚੋਂ ਚੱਕ ਲੈਂਦਾ ਬੈੱਡ ਬਣਾਇਆ ਵਾ
ਹੂੰ ਚਲੋ ਠੀਕ ਆ ਜੀ ਚਲੋ ਤੁਸੀਂ ਗੱਦਾ ਬੁਲਾਉਂ ਤੁਹਾਨੂੰ ਨਾ ਇਹ ਗੋਲ ਗੋਲ ਗੱਪੇ ਲਾ ਕੇ ਆਉਂਦੇ ਆ ਆ ਜਿਹੜੇ
ਹਾਂ ਆਇਆ ਗੱਲ
ਆਇਆ
ਆਏ।
ਗਲਤ ਹੈ ਯਾਰ।